ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਉਣ ਜਾਣਾ ਕੱਟਵੇਂ ਕਰੇਲੇ। ਕੱਟਵੇਂ ਕਰੇਲਿਆਂ ਲਈ ਅਸੀਂ ਸਾਰਾ ਕੁਝ ਸਮਾਨ ਤਿਆਰ ਕਰ ਲਿਆ, ਤੁਹਾਨੂੰ ਦਿਖਾਉਂਦੇ ਹਾਂ। ਦੇਖੋ, ਕਰੇਲੇ ਕੱਟ ਲਏ ਆ, ਪਿਆਜ਼ ਕੱਟ ਲਏ ਆ, ਟਮਾਟਰ ਮਿਰਚਾਂ ਵੀ ਕੱਟ ਲਏ ਆ। ਹੁਣ ਆਪਾਂ ਇਹਨੂੰ ਤੜਕਾ ਲਾਉਂਦੇ ਹਾਂ। ਤੇਲ ਵੀ ਆਪਣਾ ਗਰਮ ਹੋ ਗਿਆ ਹੈ, ਹੁਣ ਆਪਾਂ ਇਹਦੇ ਵਿੱਚ ਸਮਾਨ ਪਾਉਂਦੇ ਹਾਂ। ਤੇਲ ਆਪਣਾ ਹੁਣ ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜ਼ੀਰਾ। ਜਿੰਨੇ ਆਪਣੇ ਕਰੇਲੇ ਆ ਉਸ ਤੋਂ ਥੋੜ੍ਹੇ ਜਿਹੇ ਘੱਟ ਪਿਆ ਹੋਇਆ। ਪਿਆਜ਼ ਪਾ ਕੇ ਇਹਨੂੰ ਹਿਲਾ ਲਾਂਗੇ ਚੰਗੀ ਤਰ੍ਹਾਂ। ਗੈਸ ਨੂੰ ਹੁਣ ਤੇਜ਼ ਕਰ ਲਾਂਗੇ। ਵਿੱਚ ਵਿੱਚ ਦੀ ਆਪਾਂ ਨੂੰ ਹਿਲਾਈ ਵੀ ਜਾਣਾ ਪਿਆਜ਼ ਨੂੰ। ਹੁਣ ਪਿਆਜ਼ ਬਰਾਊਨ ਹੋਣ ਲੱਗ ਗਿਆ, ਆਪਾਂ ਇਹਦੇ ਵਿੱਚ ਨਮਕ ਪਾਵਾਂਗੇ ਤਾਂ ਕਿ ਇਹ ਜਲਦੀ ਪੱਕ ਜਾਣ। ਨਮਕ ਆਪਣੇ ਹਿਸਾਬ ਨਾਲ ਤੁਸੀਂ ਪਾਓ। ਹੁਣ ਪਿਆਜ਼ ਥੋੜ੍ਹੇ ਗੋਲਡਨ ਹੋ ਗਏ, ਟਮਾਟਰ ਤੇ ਮਿਰਚ ਪਾਵਾਂਗੇ ਇਹਦੇ ਵਿੱਚ ਆਪਾਂ। ਇਹਨੂੰ ਵੀ ਮਿਕਸ ਕਰ ਲਾਂਗੇ।
ਦੇਖੋ ਜੀ, ਹੁਣ ਇਹ ਸਾਰਾ ਕੁਝ ਸਾਡਾ ਮਿਕਸ ਹੋ ਗਿਆ ਹੈ ਮਸਾਲਾ। ਪਿਆਜ਼ ਵੀ ਭੁੱਜ ਗਏ, ਟਮਾਟਰ, ਮਿਰਚ ਵੀ। ਬਸ ਹੁਣ ਥੋੜ੍ਹੀ ਦੇਰ ਹੋਰ ਇਹਨੂੰ ਪਕਾ ਕੇ ਫਿਰ ਆਪਾਂ ਮਸਾਲੇ ਐਡ ਕਰਾਂਗੇ। ਨਮਕ ਆਪਾਂ ਪਾਤਾ ਸੀ, ਹੁਣ ਇਹਦੇ ਵਿੱਚ ਆਪਾਂ ਮਿਰਚ ਪਾਵਾਂਗੇ। ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਹੁਣ ਇਹਨੂੰ ਮਿਕਸ ਕਰਾਂਗੇ। ਹੁਣ ਆਪਾਂ ਕਰੇਲੇ ਵਿੱਚ ਮਿਕਸ ਕਰਾਂਗੇ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਵਿੱਚ। ਹੁਣ ਇਹਨੂੰ 10 ਕੁ ਮਿੰਟ ਲਈ ਸਿਮ ਤੇ ਢੱਕ ਕੇ ਪਕਾਵਾਂਗੇ, ਫਿਰ ਆਪਾਂ ਇਹਨੂੰ ਖੁੱਲ੍ਹਾ ਛੱਡਾਂਗੇ। ਹਲੋ, ਹੁਣ ਇਹਨੂੰ ਢੱਕਤਾ ਆ। 10 ਮਿੰਟ ਲਈ ਇਹਨੂੰ ਇੱਦਾਂ ਹੀ ਪਕਾਵਾਂਗੇ ਸਿਮ ਤੇ, ਫਿਰ ਆਪਾਂ ਇਹਨੂੰ ਖੁੱਲ੍ਹਾ ਛੱਡ ਕੇ ਕੁਰਕੁਰੇ ਟਾਈਪ ਕਰਾਂਗੇ ਇਹਦਾ। ਦੇਖੋ, ਹੁਣ ਆਪਣੇ ਕਰੇਲੇ ਥੋੜ੍ਹੇ ਪੱਕ ਗਏ ਨੇ। ਹੁਣ ਆਪਾਂ ਇਹਨੂੰ ਖੁੱਲ੍ਹੇ 'ਚ ਰੱਖ ਕੇ ਪਕਾਵਾਂਗੇ, ਥੋੜ੍ਹੇ ਕ੍ਰਿਸਪੀ ਜਿਹੇ ਹੋ ਜਾਊਗੇ, ਖਾਣ 'ਚ ਸਵਾਦ ਲੱਗੂਗੇ। ਹੁਣ ਇਹਨਾਂ ਨੂੰ ਇੱਦਾਂ ਸਿਮ ਤੇ ਰੱਖਾਂਗੇ ਥੋੜ੍ਹੀ ਦੇਰ, ਫਿਰ ਕ੍ਰਿਸਪੀ ਜਿਹੇ ਬਣ ਜਾਣਗੇ। ਦੇਖੋ ਜੀ, ਹੁਣ ਆਪਣੇ ਕਰੇਲੇ ਬਣ ਕੇ ਰੈਡੀ ਨੇ। ਆਹ ਦੇਖੋ, ਮੇਰੀ ਕੜਾਹੀ ਹੁੰਦੀ ਆ, ਦੇਖੋ ਕਿੰਨੇ ਵਧੀਆ ਬਣ ਕੇ ਰੈਡੀ ਹੋਏ। ਤੁਸੀਂ ਵੀ ਬਣਾਓ ਤੇ ਇੰਜੋਏ ਕਰੋ। ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਵੀ ਕਰੋ।